ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਨੇ ਲਏ ਆ ਬੋਇਲ ਕੀਤੇ ਆਲੂ, ਵਿੱਚ ਪਾਈਆਂ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਵਿੱਚ ਆਪਾਂ ਐਡ ਕਰਾਂਗੇ ਤੇ ਨਮਕ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਟੇਸਟ ਦੇ ਵਾਸਤੇ ਇਹ 'ਚ ਯੂਜ਼ ਕਰਾਂਗੇ ਥੋੜ੍ਹਾ ਜਿਹਾ ਚਾਟ ਮਸਾਲਾ ਤੇ ਥੋੜ੍ਹੀ ਜਿਹੀ ਅਜਵਾਇਣ, ਥੋੜ੍ਹਾ ਜਿਹਾ ਜੀਰਾ ਪਾ ਦਾਂਗੇ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ। ਥੋੜ੍ਹਾ ਜਿਹਾ ਮੈਂ ਕਾਲਾ ਨੂਣ ਵੀ ਪਾਉਂਗੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹੱਥ ਨਾਲ ਮਿਕਸ ਕਰ ਲੈਣਾ, ਠੀਕ ਆ। ਤੇ ਉਧਰ ਆਪਾਂ ਦੂਜੇ ਪਾਸੇ ਡੋਂਗੇ ਦੇ ਵਿੱਚ ਲਿਆ ਥੋੜ੍ਹਾ ਜਿਹਾ ਬੇਸਣ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਚਾਵਲ ਦਾ ਆਟਾ, ਠੀਕ ਹੈ, ਥੋੜ੍ਹਾ ਜਿਹਾ। ਇਹਦੇ ਨਾਲ ਕੀ ਆ ਕਿ ਜਿਹੜੇ ਬ੍ਰੈਡ ਪਕੌੜੇ ਨਾ ਥੋੜ੍ਹੇ ਜਿਹੇ ਕ੍ਰਿਸਪੀ ਬਣ ਜਾਂਦੇ ਆ, ਤਾਂ ਕਰਕੇ, ਠੀਕ ਆ। ਜਿਵੇਂ ਆਪਾਂ ਨੇ ਇੱਥੇ ਤਿੰਨ ਕੜਛੀਆਂ ਲਈਆਂ ਬੇਸਣ ਦੀਆਂ ਤੇ ਇੱਕ ਵਿੱਚ ਚਾਵਲ ਦੇ ਆਟੇ ਦੀ, ਠੀਕ ਹੈ। ਇਹਦੇ 'ਚ ਨਮਕ, ਮਿਰਚ, ਥੋੜ੍ਹੀ ਜਿਹੀ ਹਲਦੀ ਪਾਵਾਂਗੇ ਤੇ ਪਾਣੀ ਵਿੱਚ ਪਾ ਕੇ ਇਹਦਾ ਥੋੜ੍ਹਾ ਜਿਹਾ ਘੋਲ ਬਣਾ ਕੇ ਆਪਾਂ ਇੱਕ ਸਾਈਡ 'ਤੇ ਰੱਖ ਲਵਾਂਗੇ, ਠੀਕ ਆ। ਤੇ ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ, ਬਹੁਤਾ ਪਤਲਾ ਨਹੀਂ ਬਣਾਉਣਾ ਗਾ ਇਹਨੂੰ, ਆਪਾਂ ਠੀਕ ਜਿਹਾ ਰੱਖਣਾ ਹੈ। ਤੇ ਹੁਣ ਤੁਸੀਂ ਦੇਖੋ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਪਾਣੀ ਐਡ ਕਰੀ ਜਾਵਾਂਗੇ ਤੇ ਹੱਥ ਨਾਲ ਇਹਨੂੰ ਚੰਗੀ ਤਰ੍ਹਾਂ ਘੁਮਾਈ ਜਾਵਾਂਗੇ ਤੇ ਇਹਦਾ ਇੱਕ ਵਧੀਆ ਜਿਹਾ ਘੋਲ ਬਣ ਕੇ ਜਿਹੜਾ ਤਿਆਰ ਹੋ ਜਾਊਗਾ। ਤੇ ਫਿਰ ਇਹਨੂੰ ਆਪਾਂ ਸਾਈਡ 'ਤੇ ਰੱਖ ਦੇਵਾਂਗੇ। ਜਦੋਂ ਆਪਣਾ ਇਹ ਘੋਲ ਬਣ ਕੇ ਤਿਆਰ ਹੋ ਜਾਊਗਾ, 2 ਕੁ ਮਿੰਟ ਰੱਖ ਦਾਂਗੇ। ਜਿਹੜਾ ਚਾਵਲ ਦਾ ਆਟਾ ਨਾ ਥੋੜ੍ਹਾ ਜਿਹਾ ਫੁੱਲ ਜਾਂਦਾ ਹੁੰਦਾ ਵਾ, ਤਾਂ ਕਰਕੇ, ਠੀਕ ਹੈ। ਤੇ ਹੁਣ ਇੱਧਰ ਆਪਾਂ ਨੇ ਲਏ ਬ੍ਰੈਡ, ਇਹਨਾਂ ਨੂੰ ਆਪਾਂ ਚਾਰ ਚਾਰ ਪੀਸ ਕਰ ਲਏ ਸੀ, ਸਾਰੇ ਕੱਟ ਕੇ ਰੱਖ ਲਏ ਆ ਇੱਦਾਂ। ਤੇ ਹੁਣ ਆਪਾਂ ਇੱਥੋਂ ਕੋਈ ਵੀ ਇੱਕ ਪੀਸ ਲਵਾਂਗੇ, ਉਹਦੇ ਵਿੱਚ ਚੰਗੀ ਤਰ੍ਹਾਂ ਆਲੂ ਲਾ ਕੇ ਤੇ ਇੱਕ ਪੀਸ ਉੱਪਰ ਲਾ ਕੇ ਉਹਨੂੰ ਐਂ ਰੱਖ ਦੇਵਾਂਗੇ। ਸਾਰੇ ਇੱਦਾਂ ਕਰਕੇ ਆਪਾਂ ਰੱਖ ਲਵਾਂਗੇ ਤੇ ਰੱਖਣ ਦੇ ਬਾਅਦ ਫਿਰ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਇਹ ਫਰਾਈ ਕਰਾਂਗੇ ਇਕੱਠਿਆਂ ਨੂੰ ਹੀ, ਠੀਕ ਹੈ। ਪਹਿਲਾਂ ਬਣਾ ਕੇ ਰੱਖ ਲਏ ਸੀ। ਹੁਣ ਜਿਹੜਾ ਆਪਾਂ ਘੋਲ ਬਣਾਇਆ, ਉਹਦੇ ਵਿੱਚ ਡਿੱਪ ਕਰਾਂਗੇ, ਤੇਲ ਗਰਮ ਰੱਖਿਆ, ਉਹਦੇ ਵਿੱਚ ਛੱਡੀ ਜਾਵਾਂਗੇ, ਠੀਕ ਹੈ। ਇੱਦਾਂ ਕਰਕੇ ਤੁਸੀਂ ਆਪਣੇ ਘਰੇ ਬ੍ਰੈਡ ਪਕੌੜੇ ਆ ਜਿਹੜੇ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਟੇਸਟੀ ਬਣਦੇ ਆ, ਠੀਕ ਹੈ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਜੇ ਵੀਡੀਓ ਵਧੀਆ ਲੱਗੇ, like, share, comment. Thank you for watching.